ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹ ਦਫ਼ਤਰ ਦਫ਼- ਚੋਰਾਂ ਨੇ ਉੱਥੇ ਵੀ ਚੋਰੀ ਕੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸਮਾਣਾ ਦਾ ਬਲਾਕ ਐਲੀਮੈਂਟਰੀ ਸਿੱਖਿਆ ਅਫਸਰ ਜਿਹੜੇ ਇੱਥੇ ਬੈਠਦੇ ਆ ਸਮਾਣੇ ਦੇ, ਇੱਥੇ ਇਹ ਇਹ ਦਫ਼ਤਰ ਹੈ। ਇਸ ਦਫ਼ਤਰ ਦੇ ਵਿੱਚ ਸਮਾਣਾ ਦੋ ਔਰ ਤਿੰਨ ਦੇ ਬਲਾਕ ਸਿੱਖਿਆ ਅਧਿਕਾਰੀ ਇੱਥੇ ਬੈਠਦੇ ਹੈ ਔਰ ਰਾਤ ਚੋਰਾਂ ਨੇ ਆ ਕੇ ਜੰਦਰੇ ਤੋੜ ਕੇ ਇੱਥੋਂ ਕੁਝ ਸਮਾਨ ਲੈ ਗਏ ਹੈ। ਨਗਦ ਰਾਸ਼ੀ ਪਈ ਸੀ, ਨਗਦ ਰਾਸ਼ੀ ਕਰੀਬ ਪੰਦਰਾਂ ਹਜ਼ਾਰ ਦੇ ਆਸ-ਪਾਸ ਹੈ ਔਰ Invertor ਲੈ ਗਏ। ਕਰੀਬ ਪੰਜਾਹ ਹਜ਼ਾਰ ਦਾ ਨੁਕਸਾਨ ਚੋਰਾਂ ਵੱਲੋਂ ਕੀਤਾ ਗਿਆ ਹੈ ਔਰ ਇਸ ਦੀ ਸੂਚਨਾ ਸਿਟੀ ਪੁਲਿਸ ਨੂੰ ਦਿੱਤੀ ਗਈ ਹੈ। ਲੇਕਿਨ ਸ਼ਹਿਰ ਦੇ ਵਿੱਚ ਭਾਵੇਂ ਤੁਸੀਂ ਘਰ 'ਚ ਬੈਠੇ ਹੋ, ਭਾਵੇਂ ਤੁਸੀਂ ਖੇਤਾਂ 'ਚ ਤੁਹਾਡਾ ਡੇਰਾ ਹੈ, ਭਾਵੇਂ ਕੋਈ ਦਫ਼ਤਰ ਹੈ, ਚੋਰਾਂ ਦੇ ਹੌਸਲੇ ਬੁਲੰਦ ਹੈ। ਚੋਰ ਆਪਣੀ ਵਾਰਦਾਤ ਕਿਸੇ ਵੀ ਥਾਂ ਕਰਕੇ ਫਰਾਰ ਹੋ ਜਾਂਦੇ ਹੈ। ਪੁਲਿਸ ਦੇ ਹੱਥ ਖਾਲੀ ਹੈ। ਪੁਲਿਸ ਅਧਿਕਾਰੀ ਸਿਰਫ ਇਹ ਕਹਿੰਦੇ ਹੈ ਜਾਂਚ ਕਰ ਰਹੇ हैं, ਸੀਸੀਟੀਵੀ ਕੈਮਰੇ ਦੇਖਾਂਗੇ, ਲੇਕਿਨ ਕੋਈ ਚੋਰ ਪੁਲਿਸ ਕੇ ਹੱਥ ਨਹੀਂ ਆ ਰਿਹਾ। ਲੋਕ ਮੰਗ ਕਰ ਰਹੇ ਹੈ ਕਿ ਇਸ ਤਰ੍ਹਾਂ ਦੇ ਤੱਤਵਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਗੁਰਪ੍ਰੀਤ ਜੀ, ਕਿਸ ਕਿਹੜਾ ਦਫ਼ਤਰ ਹੈ, ਕਿੰਨੇ ਇੱਥੇ ਆਫਿਸ ਦਾ ਸਮਾਨ ਇੱਥੇ ਪਿਆ, ਕੀ ਨੁਕਸਾਨ ਹੋਇਆ?
ਹਾਂਜੀ, ਇਹ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਮਾਣਾ ਤਿੰਨ ਦਾ ਦਫ਼ਤਰ ਹੈ। ਇਹ ਟੀਚਰਾਂ ਨਾਲ ਸੰਬੰਧਿਤ ਦਾ, ਸਕੂਲਾਂ ਨਾਲ। ਅਤੇ ਇਸ ਦਫ਼ਤਰ ਦੇ ਵਿੱਚ ਅੱਜ ਅਸੀਂ ਸਵੇਰੇ ਜਦੋਂ ਆਏ ਹਾਂ, ਮੈਨੂੰ ਫੋਨ ਆਇਆ, ਸਾਡੀ ਜਿਹੜੀ ਸਫਾਈ ਕਰਮਚਾਰੀ ਆ ਉਸਨੇ ਦੱਸਿਆ ਕਿ ਆਫਿਸ ਦੇ ਕਮਰਿਆਂ ਦੇ, ਤਿੰਨ ਕਮਰੇ ਨੇ ਸਾਡੇ, ਤਿੰਨਾਂ ਦੇ ਕਮਰਿਆਂ ਦੇ ਜਿੰਦੇ ਟੁੱਟੇ ਪਏ ਨੇ।
ਹੂੰ
ਅਤੇ ਉਹ ਕਹਿੰਦੇ ਵੀ ਮੈਨੂੰ ਲੱਗਦਾ ਵੀ ਚੋਰੀ ਹੋ ਗਈ। ਮੈਂ ਕਿਹਾ ਚਲੋ ਮੈਂ ਆਉਂਦਾ। ਫਿਰ ਸਾਡਾ ਸਟਾਫ ਅਤੇ ਅਸੀਂ ਆਏ, ਅੰਦਰ ਆ ਕੇ ਦੇਖਿਆ ਸਾਰੀਆਂ ਅਲਮਾਰੀਆਂ ਖੁੱਲ੍ਹੀਆਂ ਪਈਆਂ ਸੀ ਅਤੇ ਟੇਬਲ ਦੀਆਂ ਦਰਾਜਾਂ ਤੋੜੀਆਂ ਪਈਆਂ ਸੀ ਜਿਹਨਾਂ ਦੇ ਲੋਕ ਲੱਗੇ ਸੀ, ਅਤੇ ਬਾਕੀ ਛੇੜਖਾਨੀ ਤਾਂ ਸਾਰੇ ਅਲਮਾਰੀਆਂ 'ਚ ਹੋਈ ਹੈ, ਉਹਨਾਂ 'ਚ ਤਾਂ ਕਾਗਜ਼ ਪੱਤਰ ਸੀ, ਉਹਨਾਂ ਨੂੰ ਕੁਛ ਲੱਭਿਆ ਨਹੀਂ।
ਕੀ ਕੀ ਸਮਾਨ ਲੈ ਗਏ?
ਉਹ ਜੀ ਇਸ ਕ ਇੱਕ ਤਾਂ ਦਰਾਜ਼ ਦੇ ਵਿੱਚ ਬਾਰਦਾਨੇ ਦੇ ਪੈਸੇ ਇਕੱਠੇ ਹੋਏ ਸੀ, ਜਿਹੜੇ ਮਿਡ ਡੇ ਮੀਲ ਦੇ ਬਾਰਦਾਨੇ ਦੇ ਪੈਸੇ ਸਾਨੇ ਸਰਕਾਰ ਨੂੰ ਜਮ੍ਹਾਂ ਕਰਾਉਣੇ ਹੁੰਦੇ ਨੇ, ਉਹਦਾ ਚੌਦਾਂ ਹਜ਼ਾਰ ਰੁਪਏ ਦੇ ਲਗਭਗ ਸੀ, ਇਹ ਸਾਡਾ ਮਿਡ ਡੇ ਮੀਲ ਮੈਨੇਜਰ ਦੇ ਦੱਸਿਆ।
ਤੇ Invertor ਵਗੈਰਾ?
ਅਤੇ ਇੱਥੇ Invertor ਬੈਟਰਾ ਪਿਆ ਸੀ ਜੀ, ਉਹ ਚੱਕ ਕੇ ਲੈ ਗਏ ਸੀ।
Invertor ਕਿੰਨੇ ਦਾ ਹੋਣਾ, ਵੀਹ ਪੱਚੀ ਹਜ਼ਾਰ?
ਹਾਂਜੀ ਹਾਂ, ਵੱਡਾ ਬੈਟਰਾ ਸੀ।
ਪੁਲਿਸ ਨੂੰ ਇਨਫੋਰਮੇਸ਼ਨ ਦੇ ਰਹੇ ਹੋ?
ਹਾਂਜੀ, ਐਫ ਆਈ ਆਰ ਦਰਜ ਕਰਵਾਉਣ ਜਾ ਰਹੇ ਹਾਂ ਜੀ ਅਸੀਂ ਉਹਨਾਂ ਕੋਲ।
ਅਸੀਂ ਰਾਤ ਸਾਰੀ ਰਾਤ ਗਸ਼ਤ ਕਰਦੇ ਰਹੇ ਸੀ ਜੀ, ਮੈਂ ਤੇ ਮੇਰੇ ਨਾਲ ਸੋਮਨਾਥ ਹੌਲਦਾਰ ਜੀ, ਪਰ ਬਾਕੀ ਸਾਨੂੰ ਉਹਦੇ ਉਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ। ਬਾਕੀ ਪੜਤਾਲ ਕਰਕੇ ਮੌਕੇ 'ਤੇ ਜੋ ਵੀ ਸਾਹਮਣੇ ਚੀਜ਼ ਆਏਗੀ, ਸੀਸੀਟੀਵੀ ਕੈਮਰੇ ਚੈੱਕ ਕਰਕੇ ਪੜਤਾਲ ਕਰਕੇ ਕਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਠੀਕ, ਕੱਟ ਕੱਟ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.